ਜਿਹੜੀ ਜਿਹੜੀ ਲੁਧਿਆਣੇ ਜਿਹੜੀ ਆ ਜਿੱਤ ਜਿਹੜੀ ਪ੍ਰਾਪਤ ਹੋਈ ਆ ਜਿਸ ਬਾਰੇ ਦੇਖੋ ਜੀ ਜਿਹੜੀ ਲੁਧਿਆਣੇ ਇਲੈਕਸ਼ਨ ਹੋ ਕੇ ਹੱਡੀ ਆ ਆਮ ਆਦੀ ਪਾਰਟੀ ਦੇ ਤਿੰਨਾਂ ਸਾਲਾਂ ਦੇ ਕੰਮ ਤੇ ਜਿਹੜੀ ਲੁਧਿਆਣੇ ਵਾਸੀਆਂ ਨੇ ਮੋਹਰ ਲਾਈ ਆ ਔਰ ਇਹ ਗੱਲ ਸਾਬਤ ਕਰ ਦਿੱਤੀ ਆ ਕਿ ਲੋਕ ਮੁੱਖ ਮੰਤਰੀ ਇਤਤਾਰ ਭਗਵੰਤ ਸਿੰਘ ਮਾਨ ਜੀ ਔਰ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਕੰਮਾਂ ਤੋਂ ਖੁਸ਼ ਹੋ ਕੇ ਬੜੀ ਵੱਡੀ ਲੀਡ ਤੇ ਆਮ ਆਦੀ ਪਾਰਟੀ ਨੇ ਲੁਧਿਆਣੇ ਦੀ ਸੀਟ ਜਿੱਤੀ ਆ ਸਭ ਤੋਂ ਵੱਡੀ ਖੁਸ਼ੀ ਹੈ ਕਿ ਜਿਹੜੀ ਗੁਜਰਾਤ ਚ ਜਿਹੜੇ ਉਹ ਲੋਕ ਕਾਂਗਰਸ ਦੇ ਲੀਡਰ ਹੋਣ ਚਾਹੇ ਕਾਲੀਦਲ ਬੀਜੇਪੀ ਤੇ ਲੀਡਰ ਹੋਣ ਜਿਹੜੇ ਕਹਿੰਦੇ ਕਿ ਪੰਜਾਬ ਚ ਸਰਕਾਰ ਕਰਕੇ ਧੱਕਾ ਹੋਇਆ ਸਰਕਾਰ ਦੇ ਪ੍ਰੈਸ਼ਰ ਨਾਲ ਸੀਟ ਜਿੱਤੀ ਗਈ ਆ ਉਹਨਾਂ ਲੋਕਾਂ ਨੂੰ ਵੀ ਅੱਜ ਮੂੰਹ ਦੀ ਖਾਣੀ ਪਈ ਆ ਕਿ ਗੁਜਰਾਤ ਚ ਵਿੱਚੋਂ ਜਦੋਂ ਬੀਜੇਪੀ ਦੀ ਸਰਕਾਰ ਹੋਣ ਦੇ ਨਾਤੇ ਆਮ ਆਦਮੀ ਪਾਰਟੀ ਨੇ ਐਸਾ ਵੱਡਾ ਝੰਡਾ ਕੱਢਿਆ ਕਿ 17000 ਦੀ ਲੀਡ ਲੈ ਕੇ ਆਮ ਆਦਮੀ ਪਾਰਟੀ ਪ੍ਰਾਪਤ ਕੀਤੀ ਆ ਇੱਕ ਨਵਾਂ ਇਤਿਹਾਸ ਜਿਹੜਾ ਹਿੰਦੁਸਤਾਨ ਚ ਸਿਰਜਣ ਜਾ ਰਹੀ ਆ ਆਮ ਆਦਮੀ ਪਾਰਟੀ ਆਉਣ ਵਾਲਾ ਇੱਕ ਸ਼ੁਭ ਸੰਕੇਤ ਹੈ ਕਿ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਇੱਕ ਦਿਨ ਨਰਿੰਦਰ ਮੋਦੀ ਵਾਲੀ ਕੁਰਸੀ ਤੇ ਪ੍ਰਧਾਨ ਮੰਤਰੀ ਵਾਲੀ ਕੁਰਸੀ ਤੇ ਜ਼ਰੂਰ ਬੈਠ ਜਾਣਗੇ ਇਹ ਮੀਲ ਪੱਥਰ ਜਿਹੜਾ ਦੋਵਾਂ ਸੀਟਾਂ ਨੇ ਛੱਡਿਆ ਵੈਰੀ ਗੁੱਡ